ਆਪਾਂ ਨੂੰ ਪਤਾ ਹੀ ਆ, ਪਿੰਡ ਜੰਡ ਵਾਲੇ ਦੀ ਚੰਦਬਾਜੇ ਨੂੰ ਜਦੋਂ ਜਾਈਏ ਫਰੀਦਕੋਟ ਨੂੰ, ਤੇ ਪਿੰਡ ਜੰਡ ਵਾਲਾ ਆਉਂਦਾ ਵਾ, ਉੱਥੇ ਇੱਕ ਬੈਨਰ ਜਿਹੇ ਲਾਏ ਹੁੰਦੇ ਆ ਪੁਲਿਸ ਮੁਲਾਜ਼ਮਾਂ ਨੇ, ਅਤੇ ਉਹ ਆਮ ਸਾਰੇ ਸੋਸ਼ਲ ਮੀਡੀਆ 'ਤੇ ਵੀਡੀਓ ਘੁੰਮਦੀ ਪਈ ਆ ਵੀ ਚਾਰ ਨਰੇਗਾ ਵਾਲੇ ਸੱਦੇ ਗਏ ਸੀਗੇ ਅਤੇ ਉਹਨਾਂ ਨੂੰ ਕਿਹਾ ਵੀ ਸਾਫ਼ ਕਰ ਦਿਓ। ਠੀਕ ਆ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਨਰੇਗਾ 'ਚੋਂ ਕਿਹੜਾ ਕਿਹੜਾ ਕੰਮ ਆਉਂਦਾ ਹੁੰਦਾ ਵਾ। ਜਿਵੇਂ ਆਮ ਹੀ ਪਿੰਡਾਂ ਦੇ ਵਿੱਚ ਬੂਟੇ ਲਾਏ ਜਾਂਦੇ ਆ ਪਲਾਂਟੇਸ਼ਨ ਦੇ ਵਿੱਚ, ਅਤੇ ਉਹ ਬੂਟੇ ਜਦੋਂ ਲਾਈ ਜਾਂਦੇ, ਉਹਦੇ ਵਿੱਚ ਨਾਲ ਲੇਬਰ ਪੈ ਜਾਂਦੀ ਹੁੰਦੀ ਹੈ ਵੀ ਜੇ 500 ਬੂਟਾ ਆਵੇ ਤਾਂ ਉਹਦੇ ਵਿੱਚ ਲੇਬਰ ਬਣਾਈ ਜਾਂਦੀ ਵੀ ਇੰਨੇ ਬੰਦੇ ਸਾਡੇ ਲੇਬਰ ਦੇ ਲੱਗੂਗੇ, ਇੰਨੀ ਲੇਬਰ ਬਣ ਗਈ। ਠੀਕ ਹੈ ਜੀ, ਐਸਟੀਮੇਟ ਇੱਦਾਂ ਪਾਸ ਹੁੰਦਾ ਵਾ। ਦੂਸਰਾ ਜੀ, ਜਿਵੇਂ ਪਾਰਕਾਂ ਦੇ ਵਿੱਚ ਕੰਮ ਕਰਨਾ ਵਾ, ਜਿਵੇਂ ਗਰਾਊਂਡ ਬਣਾਉਣੇ, ਜਿਵੇਂ ਕਹਿ ਲਓ ਮੰਨ ਕੇ ਚੱਲੋ ਤੁਸੀਂ ਪਾਰਕ ਬਣਾਉਂਦੇ ਪਏ ਆ, ਵਿੱਚ ਛੋਟੀ ਛੋਟੀ ਗਲੀਆਂ ਜਿਹੀ ਬਣਾਈਆਂ ਜਾਂਦੀਆਂ ਵਾ, ਉਹਦੇ ਵਿੱਚ ਵੀ ਅੰਡਰਲੋਕ ਇੱਟ ਲਾਉਣੀ ਹੁੰਦੀ ਆ ਅਤੇ ਨਰੇਗਾ ਦੇ ਵਿੱਚੋਂ ਪਾਸ ਹੋ ਜਾਂਦਾ ਵੀ ਇੰਨੀ ਪੇਮੈਂਟ ਜਿਹੜੀ ਆ ਉਹ ਲੇਬਰ ਦੀ ਪੈ ਜਾਊਗੀ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿਵੇਂ ਆਮ ਗਰਾਊਂਡ ਦੇ ਵਿੱਚ ਵੀ ਆਪਾਂ ਲਾਉਣੇ ਹੋਣ, ਸਾਈਡਾਂ 'ਤੇ ਬੂਟੇ ਲਾਉਣੇ ਹੋਣ, ਉਹਦੇ ਵਿੱਚ ਵੀ ਲੇਬਰ ਪੈ ਜਾਂਦੀ ਹੁੰਦੀ ਹੈ। ਠੀਕ ਹੈ ਜੀ, ਵੀ ਇੰਨੀ ਲੇਬਰ ਸਾਡੀ ਤਾਂ ਇੰਨੇ ਬੂਟੇ ਲਾ ਦਿਓ ਸਾਈਡਾਂ 'ਤੇ। ਠੀਕ ਆ ਜੀ। ਉਸ ਤੋਂ ਬਾਅਦ 10 ਫੁੱਟ ਦੀ ਗਲੀ ਜਿਹੜੀ ਬਣਾਉਣੀ ਹੁੰਦੀ ਆ ਅਤੇ ਸਾਈਡਾਂ ਜਿਹੜੀਆਂ ਰੋਕਾਂ ਲਾਉਣੀਆਂ ਹੁੰਦੀਆਂ, ਉਹ ਪੰਚਾਇਤ ਫੰਡ 'ਚੋਂ ਲੱਗਣੀ ਹੁੰਦੀ। ਜਿਹੜੀ 10 ਫੁੱਟ ਦੀ ਗਲੀ ਲੱਗਣੀ ਹੁੰਦੀ ਆ ਲੰਮੀ, ਉਹ ਨਰੇਗਾ 'ਚੋਂ ਪਾਸ ਹੋਣੀ ਹੁੰਦੀ ਸੈਂਟਰ ਸਰਕਾਰ ਨੇ। ਠੀਕ ਆ ਜੀ। ਉਹਦੇ ਵਿੱਚ ਜਦੋਂ ਹੁੰਦੀ ਆ ਵੀ ਇਹਦੇ ਵਿੱਚ ਨਾਲ ਹੀ ਲੇਬਰ ਬਣ ਜਾਂਦੀ ਹੁੰਦੀ ਵੀ ਇੰਨੇ ਹਜ਼ਾਰ ਸਾਡੇ ਲੇਬਰ ਦਾ ਵਾ। ਠੀਕ ਆ ਜੀ। ਅਤੇ ਉਸ ਤੋਂ ਬਾਅਦ ਜਿਵੇਂ ਆਮ ਦਰਿਆ ਏਰੀਆ ਵਾ, ਉੱਥੇ ਬੰਨ੍ਹ ਹੁੰਦੇ ਆ, ਤਾਂ ਬੰਨਾਂ 'ਤੇ ਆਪਾਂ ਦ੍ਰਿਸ਼ੀਕਰਨ ਜਾਂ ਘਾਰਾਂ ਪੈ ਜਾਂਦੀਆਂ ਮੀਂਹ ਪੈ ਕੇ, ਉਹ ਆਪਾਂ ਭਰ ਸਕਦੇ ਹਾਂ ਅਤੇ ਜਾਂ ਆਪਾਂ ਉਹਦੇ ਵਿੱਚ ਬੂਟੇ ਲਾ ਸਕਦੇ ਹਾਂ, ਜਿਵੇਂ ਵੀ ਸਾਈਡਾਂ 'ਤੇ ਬੂਟੇ ਲਾਉਣੇ ਹੋਣ ਉਹ ਲਾ ਸਕਦੇ ਹਾਂ। ਇਹ ਕੰਮ ਨਿਕਲ ਆਉਂਦਾ ਹੁੰਦਾ ਵਾ ਨਰੇਗਾ ਦੇ ਵਿੱਚੋਂ। ਇਹ ਨਹੀਂ ਹੁੰਦਾ ਵੀ ਆਪਾਂ ਜਿੱਥੋਂ ਦਾ ਐਸਟੀਮੇਟ ਨਿਕਲਿਆ ਹੁੰਦਾ ਵਾ, ਆਮ ਆਪਾਂ ਵੇਖਦੇ ਹਾਂ ਫੋਟੋ ਖਿੱਚਦੇ, ਉਹ ਜਿੱਥੋਂ ਜ਼ੀਰੋ ਟਰੈਕ ਕੀਤਾ ਹੁੰਦਾ ਉੱਥੇ ਹੀ ਜਾ ਕੇ ਫੋਟੋ ਖਿੱਚਣੀ ਹੁੰਦੀ ਆ। ਜਿੱਥੋਂ ਕੰਮ ਨਿਕਲਿਆ ਹੋਵੇ, ਜਿੱਥੋਂ ਦਾ ਐਸਟੀਮੇਟ ਬਣਿਆ ਹੋਵੇ, ਉੱਥੇ ਜਾ ਕੇ ਫੋਟੋ ਖਿੱਚਣੀ ਹੁੰਦੀ ਆ, ਕਿਉਂਕਿ ਮੋਬਾਇਲ ਨੇ ਹੋਰ ਬੰਨਿਓ ਫੋਟੋ ਨਹੀਂ ਚੱਕਣੀ ਹੁੰਦੀ, ਉਹ ਫੋਟੋ ਉੱਥੇ ਜਾ ਕੇ ਹੀ ਖਿੱਚਣੀ ਹੁੰਦੀ ਹੈ। ਠੀਕ ਆ ਜੀ। ਜਿੰਨੇ ਬੰਦੇ ਦਾ ਮਤਲਬ ਨਿਕਲਿਆ ਹੁੰਦਾ ਐਸਟੀਮੇਟ, ਉਨੇ ਬੰਦੇ ਉੱਥੇ ਹੋਣੇ ਚਾਹੀਦੇ ਆ ਅਤੇ ਫੋਟੋ ਉੱਥੇ ਖਿੱਚਣੀ। ਇਹ ਨਹੀਂ ਹੁੰਦਾ ਵੀ ਕਈ ਮੌਕੇ ਕਹਿ ਦਿੰਦੇ ਆ ਵੀ ਆਪਾਂ ਆਮ ਹੀ ਪਿੰਡ ਖਬਰ ਸੁਣਦੇ ਆਏ ਹਾਂ, ਠੀਕ ਆ ਜੀ, ਵੀ ਸਾਨੂੰ ਤਾਂ ਆਮ ਸੋਸ਼ਲ ਮੀਡੀਆ 'ਤੇ ਇੱਕ ਦੋ ਖਬਰਾਂ ਸੁਣੀਆਂ ਮੈਂ ਵੀ, ਵੀ ਸਾਨੂੰ ਸਰਪੰਚ ਨੇ ਕਿਹਾ ਉੱਥੇ ਲੱਗ ਜਾਓ, ਇੱਥੇ ਲੱਗ ਜਾਓ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਉਹਦੇ ਵਿੱਚ ਆਪਾਂ ਆਪ ਵੀ ਚੱਲ ਜਾਂਦੇ ਹੁੰਦੇ ਹਾਂ ਵੀ ਇੱਦਾਂ ਕਰਕੇ ਉੱਧਰ ਚੱਲ ਜਾਈਏ, ਪਰ ਨਹੀਂ, ਜਿੱਥੋਂ ਦਾ ਐਸਟੀਮੇਟ ਬਣਿਆ ਹੋਵੇ ਉੱਥੇ ਹੀ ਤੁਸੀਂ ਲੱਗਿਆ ਕਰੋ ਉੱਥੇ, ਕਿਉਂਕਿ ਉੱਥੇ ਫੋਟੋ ਖਿੱਚਣੀ ਹੁੰਦੀ ਹੈ। ਠੀਕ ਹੈ ਜੀ। ਇਹ ਗੱਲਾਂ ਧਿਆਨ 'ਚ ਰੱਖਿਆ ਕਰੋ। ਜਦੋਂ ਉੱਪਰੋਂ ਮੁਲਾਜ਼ਮ ਆਉਂਦੇ ਆ ਕੋਈ ਵੀ, ਉਹ ਆਪਾਂ ਨੂੰ ਪੁੱਛ ਦੱਸ ਕਰਦੇ, ਨਾ ਕੋਈ ਸਰਪੰਚ ਨੂੰ ਕਰਨੀ, ਕਿਉਂਕਿ ਸਰਪੰਚ ਨੇ ਤਾਂ ਕਹਿ ਦੇਣਾ ਵੀ ਮੈਨੂੰ ਨਹੀਂ ਪਤਾ ਸੀ ਇਹਦੇ ਬਾਰੇ, ਜਾਂ ਕਹਿ ਦੇਣਾ ਮੈਂ ਸ਼ਹਿਰ ਗਿਆ ਸੀ ਜਾਂ ਕਿਤੇ ਪਾਸੇ ਗਿਆ ਸੀ। ਠੀਕ ਹੈ ਜੀ।
ਵੀ ਆਪ ਹੀ ਆ ਗਏ, ਕੋਈ ਕੰਮ ਰਹਿੰਦਾ ਹੁੰਦਾ ਹੈ। ਠੀਕ ਆ ਜੀ। ਇਹ ਤੁਸੀਂ ਧਿਆਨ ਰੱਖਿਆ ਕਰੋ, ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਥੋੜ੍ਹਾ ਜਿਹਾ ਸਮਝਾ ਦਿਓ ਵੀ ਬਾਈ ਜੀ ਜਿੱਥੋਂ ਦੀ ਐਸਟੀਮੇਟ ਨਿਕਲਿਆ, ਜਿੱਥੇ ਫੋਟੋ ਖਿੱਚੀ ਹੈ ਉੱਥੇ ਹੀ ਕੰਮ ਕਰਨਾ, ਨਾ ਕੋਈ ਆਪਾਂ ਦੂਸਰੇ ਬੰਨੇ। ਇਹ ਨਹੀਂ ਵੀ 10 ਬੰਦਿਆਂ ਦਾ ਇੱਥੇ ਹੋਵੇ, 15 ਬੰਦਿਆਂ ਦਾ ਨਾਂ ਇੱਥੇ ਹੋਵੇ, 10 ਕੁ ਕਿਤੇ ਲੱਗੇ ਹੋਣ, ਪੰਜ ਕਿਤੇ, ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਜਿੱਥੋਂ ਜਿੱਥੋਂ ਦਾ ਐਸਟੀਮੇਟ ਬਣਿਆ ਹੁੰਦਾ ਵਾ, ਉੱਥੋਂ ਉੱਥੇ ਹੀ ਆਪਣੀ ਫੋਟੋ ਖਿੱਚਣੀ ਹੈ ਅਤੇ ਉੱਥੇ ਹੀ ਆਪਾਂ ਕੰਮ ਕਰਨਾ ਵਾ, ਠੀਕ ਹੈ ਜੀ। ਜਿਵੇਂ ਛੱਪੜ ਦੇ ਵਿੱਚ ਆਪਾਂ ਦ੍ਰਿਸ਼ੀ ਕਰਨੀ ਹੈ ਜਾਂ ਕਹਿ ਲਓ ਵੀ ਸਫਾਈ ਕਰਨੀ ਹੈ, ਜਿਹੜੇ ਆਮ ਇੱਕ ਬੰਨੇ ਭਰ ਦਿੰਦੇ ਆ, ਸੁੱਕਾ ਹੋ ਜਾਂਦਾ, ਉੱਧਰ ਬੰਨੇ ਆਪਾਂ ਮਿੱਟੀ ਪੱਟ ਦਿੰਦੇ। ਵੈਸੇ ਤਾਂ ਹੁਣ ਸਾਰੇ ਤਕਰੀਬਨ ਪੰਜਾਬ ਦੇ ਵਿੱਚ ਛੱਪੜ ਸਾਰੇ ਪੱਕੇ ਹੋ ਜਾਣੇ ਆ, 27-28 ਵਿੱਚ ਸਾਰੇ ਹੋ ਜਾਣੇ ਆ। ਕੁਛ ਥਾਵਾਂ 'ਤੇ ਰਹਿ ਗਏ ਕੱਚੇ ਜਿਹੜੇ ਛੱਪੜ ਆ, ਉੱਥੇ ਵੀ ਆਪਾਂ ਕੰਮ ਕਰ ਸਕਦੇ ਹਾਂ। ਜਾਂ ਆਪਾਂ ਜਿਵੇਂ ਸੜਕ ਜਾਂਦੀ ਆ, ਬ੍ਰਹਮਾ ਦੇ ਨਾਲ ਮਿੱਟੀ ਲੱਗਦੀ ਹੁੰਦੀ ਆ, ਆਮ ਖਾਰਾਂ ਪੈ ਜਾਂਦੀਆਂ ਚਾਹੇ ਕਿੱਦਾਂ ਵੀ ਆ, ਅਤੇ ਉਹ ਮਿੱਟੀ ਲਾਉਣੀ ਹੁੰਦੀ, ਇਹ ਨਰੇਗਾ ਦੇ ਵਿੱਚੋਂ ਨਿਕਲ ਆਉਂਦਾ ਹੁੰਦਾ ਕੰਮ ਐਸਟੀਮੇਟ, ਠੀਕ ਆ ਜੀ। ਜਿਵੇਂ ਆਪਾਂ ਪੰਚਾਇਤ ਫੰਡ ਦੇ ਵਿੱਚ ਇੱਟਾਂ ਲਾਉਣੀਆਂ ਹੁੰਦੀਆਂ ਵਾ ਕੋਈ ਵੀ ਆਪਾਂ, ਜਿਵੇਂ ਤੁਹਾਨੂੰ ਦੱਸਿਆ ਹੀ ਆ, 10 ਫੁੱਟ ਦੀ ਗਲੀ ਹੈ ਜਿਹੜੀ ਉਹ ਸੈਂਟਰ ਸਰਕਾਰ ਲਾਉਂਦੀ ਆ, ਉਹਦੇ ਵਿੱਚ ਨਾਲ ਹੀ ਆਪਣੀ ਲੇਬਰ ਪੈ ਜਾਂਦੀ ਆ, ਠੀਕ ਆ ਜੀ। ਵੀ ਇੰਨੀ ਲੇਬਰ ਸਾਡੀ ਲੱਗੂਗੀ ਨਰੇਗਾ ਵੱਲੋਂ, ਇੰਨੀ ਫੁੱਟ ਦੀ ਗਲੀ ਹੈ। ਜਿਹੜੀਆਂ ਰੋਕਾਂ ਲਾਉਣੀਆਂ ਨੇ ਸਾਈਡ 'ਤੇ, ਉਹ ਸਰਪੰਚ ਨੇ ਲਵਾਉਣੀਆਂ ਹੁੰਦੀਆਂ ਪੰਚਾਇਤ ਫੰਡ ਦੇ ਵਿੱਚੋਂ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਲੇਬਰ ਲਾ ਸਕਦੇ, ਨਾਲ ਵੀ ਇੱਟਾਂ ਕੋਈ ਸੁੱਟ ਸਕਦੇ ਹਾਂ, ਠੀਕ ਆ ਜੀ। ਇਹ ਨਹੀਂ ਵੀ ਸਾਡੇ ਤਾਂ ਨਵੇਂ ਅਸੀਂ ਵਿੱਚ ਵਿੱਚ ਲੋਕ ਟਾਇਲ ਫੜਾਉਣੀ ਆ ਅਤੇ ਜਿਹੜੀਆਂ ਰੋਕਾਂ ਵਾ ਵੀ ਮਿਸਤਰੀ ਬੈਠਾ ਰਹੇ, ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਅਤੇ ਉਹ ਸਾਰਾ ਯਾਨੀ ਕਿ ਐਸਟੀਮੇਟ ਬਣਿਆ ਹੁੰਦਾ ਵੀ ਇੰਨੀ ਸਾਡੀ ਲੇਬਰ ਲੱਗਣੀ ਆ, ਠੀਕ ਹੈ ਜੀ। ਅਤੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਥੋੜ੍ਹਾ ਜਿਹਾ, ਆਪਾਂ ਕਿਤੇ ਹੋਰ ਨਹੀਂ, ਜਿਵੇਂ ਆਮ ਕਹਿ ਲਓ ਨਾਕਿਆਂ 'ਤੇ ਸਫਾਈ ਕਰਨ ਲੱਗ ਪਏ, ਉਹ ਮੁਲਾਜ਼ਮ ਕਹਿੰਦੇ ਵੀ ਇਹ ਦੋ ਚਾਰ ਬੰਦੇ ਘੱਲਾ ਦਿਓ, ਪੁਲਿਸ ਮੁਲਾਜ਼ਮ ਕਹਿਣ ਡਏ ਸੀਗੇ। ਅਤੇ ਇਹ ਉਹ ਇਸ਼ੂ ਹੋਣਾ ਹੀ ਨਹੀਂ ਸੀਗਾ। ਤੁਸੀਂ ਦੋ ਬੰਦੇ ਦਿਹਾੜੀ ਰੱਖ ਲਓ, 500-500 ਦਿਓ ਉਹਨਾਂ ਨੂੰ, 1000 ਰੁਪਈਏ ਦੇ ਵਿੱਚ ਤਾਂ ਉਹਨਾਂ ਨੇ ਐਂ ਸ਼ੀਸ਼ੇ ਵਾਂਗੂ ਚਮਕਣ ਲਾ ਦੇਣੇ ਸੀਗੇ, ਠੀਕ ਆ ਜੀ। ਅਤੇ ਭਾਵੇਂ ਦੋਹਰੀ ਵਾਰ ਰੰਗ ਕਰਾ ਲੈਂਦੇ ਤੁਸੀਂ। ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਜਿਹੜਾ ਕਿ ਨਰੇਗਾ ਵਾ, ਸੈਂਟਰ ਸਰਕਾਰ ਵੱਲੋਂ ਆਪਾਂ ਨੂੰ ਕੰਮ ਮਿਲਦਾ ਵਾ, ਨਾ ਕੋਈ ਪੰਜਾਬ ਸਰਕਾਰ ਦੇ ਵਿੱਚ ਰੋਲ ਹੁੰਦਾ ਕੋਈ ਵੀ। ਜਦੋਂ ਕੋਈ ਵੀ ਆ ਇਹ, ਜਦੋਂ ਆਪਾਂ ਇਸ਼ੂ ਉੱਠਦਾ ਵਾ, ਇਸ ਕਰਕੇ ਉੱਠਦਾ ਵਾ ਕਿਉਂਕਿ ਜਦੋਂ ਨਾਕੇ 'ਤੇ ਕਹਿੰਦੇ ਤੁਸੀਂ ਆਪ ਨਹੀਂ ਕਰ ਸਕਦੇ ਸਾਫ਼, ਠੀਕ ਆ ਜੀ, ਉਹਨਾਂ ਦੀ ਗੱਲ ਵੀ ਸਹੀ ਆ। ਅਮਰਿੰਦਰਜੀਤ ਖਰੇ ਕੀ ਨਾਮ ਉਸਕਾ, ਉਹਦਾ ਨਾਮ ਆ ਵੀ ਪੱਤਰਕਾਰ ਦਾ, ਠੀਕ ਆ ਜੀ। ਉਹਨੇ ਪੁੱਛਿਆ, ਸਹੀ ਸਵਾਲ ਪੁੱਛਿਆ ਉਹਨੇ ਵੀ ਇਹ ਨਹੀਂ ਕਰ ਸਕਦੇ ਕੰਮ, ਕਿਉਂਕਿ ਮਿੱਟੀ ਲਾਉਣੀ ਹੁੰਦੀ ਆ ਸੜਕ ਦੇ ਉੱਤੇ ਨਾ, ਜਾਂ ਬੂਟੇ ਲਾ ਸਕਦੇ ਆਪਾਂ ਸਾਈਡਾਂ 'ਤੇ, ਅਤੇ ਇਹ ਕੰਮ ਹੁੰਦਾ ਨਰੇਗਾ ਦੇ ਵਿੱਚੋਂ। ਜਾਂ ਆਪਾਂ ਛੱਪੜ ਦੀ ਦ੍ਰਿਸ਼ੀ ਕਰ ਸਕਦੇ ਹਾਂ, ਇਹਦੇ ਵਿੱਚ ਇਹ ਕੰਮ ਹੁੰਦਾ। ਜਾਂ ਤੁਹਾਨੂੰ ਮੈਂ ਦੱਸਿਆ ਵੀ ਲੋਕ ਟਾਇਲ ਜਾਂ ਪਾਰਕ ਦੇ ਵਿੱਚ ਕੰਮ ਆ, ਜਾਂ ਕੋਈ ਬੂਟੇ ਲਾ ਸਕਦੇ ਆਪਾਂ, ਜਿਵੇਂ ਦਰਿਆ ਏਰੀਏ ਦੇ ਵਿੱਚ ਬੰਨ੍ਹ ਦੇ ਉੱਤੇ ਕੰਮ ਕਰ ਸਕਦੇ ਹਾਂ, ਦ੍ਰਿਸ਼ੀ ਕਰ ਸਕਦੇ ਹਾਂ ਆਪਾਂ, ਉਹਦੇ ਵਿੱਚ ਐਸਟੀਮੇਟ ਕੱਢਿਆ ਜਾਂਦਾ ਹੁੰਦਾ ਵਾ, ਠੀਕ ਹੈ ਜੀ। ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਜਿੱਥੋਂ ਦੇ ਆਪਾਂ ਕੰਮ ਲੈਂਦੇ ਹਾਂ, ਜਿੱਥੋਂ ਦਾ ਆਪਣਾ ਕੰਮ ਦਾ ਐਸਟੀਮੇਟ ਨਿਕਲਦਾ, ਉੱਥੇ ਫੋਟੋ ਹੁੰਦੀ ਹੈ ਅਤੇ ਉੱਥੇ ਹੀ ਆਪਾਂ ਕੰਮ ਕਰਨਾ ਹੁੰਦਾ। ਨਾ ਇਹ ਨਹੀਂ ਚਾਰ ਕੁ ਬੰਦੇ ਉੱਧਰ ਘੱਲ ਦਿਓ, ਚਾਰ ਕੁ ਬੰਦੇ ਇੱਧਰੋਂ ਘੱਲ ਦਿਓ, ਇੱਦਾਂ ਨਹੀਂ ਹੁੰਦਾ ਹੁੰਦਾ, ਠੀਕ ਆ ਜੀ।